ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ, ਉਸ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ। ਇਸ ਵੀਡੀਓ ਦੇ ਵਿੱਚ ਨਾ ਤੁਹਾਨੂੰ ਆਪਾਂ ਬੇਸ਼ਰਮ ਬੁੱਢੇ, ਬੇਸ਼ਰਮ ਜਿਹੜੇ ਬੁੱਢੇ ਹੁੰਦੇ ਨੇ ਨਾ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਦੀਆਂ ਆਪਾਂ ਕਰਤੂਤਾਂ ਵਿਖਾਵਾਂਗੇ ਤੇ ਲੱਛਣ ਵਿਖਾਵਾਂਗੇ, ਠੀਕ ਏ? ਤੇ ਫਿਰ ਤੁਸੀਂ ਕਮੈਂਟ ਕਰਿਆ ਜੇ ਵੀ ਇਹ ਸਹੀ ਨੇ।
ਕੱਪ ਤੋਂ ਹੁਣ ਗੜਬੀ ਤੇ ਆ ਗਏ।
ਗੜਬੇ ਤੋਂ ਗੜਬਾ ਆ ਗਿਆ ਬਈ, ਗੜਬੇ ਤੋਂ ਗੜਬਾ ਆ ਗਿਆ।
ਜਾਗੋ ਤਾਂ ਮੈਨੂੰ ਲੱਗਦਾ ਵੀਰੇ ਹੀ ਕੱਢ ਦੂਗਾ, ਨਾਨਕਿਆਂ ਦੀ ਲੋੜ ਹੀ ਨਹੀਂ।
ਇਹਦੇ ਵਿੱਚ ਕੋਈ ਤਾੜੀਆਂ ਮਾਰਨ ਵਾਲੀ ਗੱਲ ਹੈ ਵੇ ਤੇ ਦੰਦ ਕੱਢਣ ਵਾਲੀ ਗੱਲ ਹੈ, ਮੈਨੂੰ ਇਹ ਦੱਸੋ ਪਹਿਲਾਂ। ਤੇ ਇਹ ਬੁੱਢੇ ਨੂੰ, ਸੌਰੀ ਇਹ ਸ਼ਬਦ ਮੈਂ ਵਰਤ ਰਿਹਾ, ਪਰ ਬੁੱਢੇ ਨੂੰ ਬੁੱਢਾ ਹੀ ਆਖਾਂਗੇ, ਹੁਣ ਜਵਾਨ ਤੇ ਆਖਣੋਂ ਰਹੇ ਆਪਾਂ। ਤੇ ਇਹਨੂੰ ਇਹ ਨਹੀਂ ਸਮਝ ਲੱਗਦੀ ਤੇ ਨਾ ਇਹਨੂੰ ਇਹ ਪਤਾ ਲੱਗਣ ਡਿਆ ਵੀ ਮੈਂ ਬੈਠਾ ਕਿੱਥੇ ਆ। ਵੀ ਤੂੰ ਆਪਣੀਆਂ ਨੂੰਹਾਂ ਦੇ ਕੋਲ ਬੈਠਾ ਏ, ਤੂੰ ਆਪਣੀਆਂ ਧੀਆਂ ਦੇ ਵਿੱਚ ਬੈਠਾ ਏ, ਤੂੰ ਕਰਨ ਕੀ ਡਿਆ ਏ? ਵੀ ਤੂੰ ਲੱਛਣ ਕਿਹੜੇ ਆ ਕੰਜਰਾਂ ਵਾਲੇ ਕਰਨ ਡਿਆ ਏ? ਤੇ ਫਿਰ ਬੱਚੇ ਤੇ ਤੇਰੇ ਵਿਗੜਨੇ ਹੀ ਨੇ, ਫਿਰ ਤੇ ਤੇਰੇ ਪੁੱਤਰ ਨੇ ਤੇਰੀ ਨੂੰਹ ਨੂੰ ਹਰ ਇੱਕ ਜਗ੍ਹਾ 'ਤੇ ਉਹਦੀ ਨੁਮਾਇਸ਼ ਲਾਣੀ ਹੀ ਲਾਣੀ ਏ। ਅੱਗੇ ਹੀ ਉਹ ਠੀਕ ਹੈ ਕਿ ਪਰਾਂ ਹਟਾਉਂਦਾ ਹੀ ਕੋਈ ਨੀਗਾ। ਹਜੇ ਤਾਂ ਇੰਨਾ ਸ਼ੁਕਰ ਹੈ ਬਾਥਰੂਮ ਤੋਂ ਥੋੜ੍ਹਾ ਜਿਹਾ ਪਿੱਛੇ ਵੇ, ਕੋਈ ਨਹੀਂ ਆ ਦੋ ਹਜ਼ਾਰ ਚੌਵੀ ਦੇ ਐਂਡ ਤੱਕ ਬਾਥਰੂਮ ਤੱਕ ਵੀ ਪਹੁੰਚ ਜਾਏਗਾ, ਠੀਕ ਹੈ। ਜੇ ਉਹ ਇਹ ਵਿਊਆਂ ਪਿੱਛੇ ਆਪਣੇ ਪਿਓ ਨੂੰ ਤੇ ਸਹੁਰੇ ਨੂੰ ਕੰਜਰ ਬਣਾ ਸਕਦਾ ਨਾ, ਤੇ ਇਹ ਵਿਊਆਂ ਦੇ ਪਿੱਛੇ ਆਪਣੀ ਘਰ ਦੀ ਨੂੰ ਬਾਥਰੂਮ ਤੱਕ ਵੀ ਕੈਮਰਾ ਲਿਜਾ ਸਕਦਾ ਹੈ। ਆਹ ਜਿਹੜੀ ਕੁੜੀ ਕਿਰਤ ਏ, ਇਹ ਚੌਂਕੇ 'ਚ ਸਾਰੇ ਜਣੇ ਬੈਠੇ ਨੇ ਤੇ ਅੱਗੋਂ ਇਹਦਾ ਜੇਠ ਆਉਣ ਡਿਆ ਤੇ ਉਹਨੂੰ ਇਹ ਟੈਡੀ ਬੀਅਰ ਕਹਿਣ ਡਈ ਏ, ਤੇ ਇਹਦਾ ਘਰ ਵਾਲਾ ਵੀ ਅੱਗੋਂ ਦੰਦ ਕੱਢਣ ਡਿਆ, ਸਾਰੇ ਜੀ ਦੰਦ ਕੱਢਣ ਡਏ ਨੇ। ਮੰਨ ਲਓ ਤੁਹਾਡੀ ਵਾਈਫ ਏ, ਅੱਗੋਂ ਤੁਹਾਡਾ ਵੱਡਾ ਭਰਾ ਸਿਆਣਾ ਬਿਆਣਾ, ਦਾੜ੍ਹੀ ਕੇਸ ਰੱਖੇ ਨੇ ਉਹਨੇ, ਚਿੱਟੀ ਦਾੜ੍ਹੀ ਆ ਰਿਹਾ, ਚਾਰ ਬੰਦਿਆਂ 'ਚ ਵੀ ਬਹਿਣ ਖਲੋਣ ਉਹਦਾ, ਤੇ ਘਰ ਦੇ ਵਿੱਚ ਉਹਨੂੰ ਸਾਰੇ ਟੈਡੀ ਬੀਅਰ ਟੈਡੀ ਬੀਅਰ, ਤੇ ਜੇ ਕੋਈ ਆਂਢ ਗੁਆਂਢ ਸੁਣ ਲੇ ਤੇ ਉਹਨੂੰ ਬਾਜ਼ਾਰਾਂ 'ਚ ਵੀ ਟੈਡੀ ਬੀਅਰ ਟੈਡੀ ਬੀਅਰ ਕਈ ਕਹਿਣ, ਇਹ ਤੁਹਾਨੂੰ ਮਨਜ਼ੂਰ ਹੋਏਗਾ? ਇਹ ਕੋਈ ਚੰਗੀ ਗੱਲ ਏ? ਠੀਕ ਹੈ ਨੀ, ਮਰਨ ਹੋ ਜਾਏਗਾ ਸਿਆਣੇ ਬਿਆਣੇ ਬੰਦੇ ਲਈ। ਪਰ ਇਹਨਾਂ ਨੂੰ ਤੇ ਬਸ ਵਿਊਆਂ ਨਾਲ ਹੀ, ਹੋਰ ਕੋਈ ਦਿੱਕਤ ਨਹੀਂ ਹੈ।
ਟੈਡੀ ਬੀਅਰ ਜੀ।
ਵੀਰਾ ਟੈਡੀ ਬੀਅਰ ਬਣ
ਟੈਡੀ ਬੀਅਰ।
ਡੈਡੀ ਨੂੰ ਫਿੱਟ ਨਹੀਂ ਬੈਠਾ, ਕਹਿੰਦਾ ਲੈ ਵੀ ਇਹ ਤੇਰੇ ਵਾਸਤੇ ਕਹਿੰਦੇ।
ਇਹਨੇ ਕੰਬਲ ਚ ਆਰਾਮ ਤੇ ਹੈ।
ਮੇਰੀ ਗੱਲ ਸੁਣੋ, ਅਸੀਂ ਤਾਂ ਆ ਗਏ ਅੱਜ, ਬਾਹਰੇ ਠੰਡ ਬਹੁਤ ਆ ਗੁਰਕੀਰਤ, ਤੇਰਾ ਤਾਂ ਦੇਖੀਦਾ ਸੀ।
ਮੈਨੂੰ ਪਤਾ।
ਇਹ ਤੇ ਐਡੇ ਬੇਸ਼ਰਮ ਨੇ ਇੰਦਰ ਤੇ ਕਿਰਤ, ਵੀ ਤੂੰ ਆਪਣੇ ਵੱਡੇ ਭਰਾ ਦੀ ਤੂੰ ਇੱਜ਼ਤ ਰੋਲਣ ਡਿਆ, ਸਿਆਣਾ ਬਿਆਣਾ ਉਹ ਬੰਦਾ ਹੈ। ਹਜੇ ਹੁਣ ਜਿਵੇਂ ਮੈਂ ਗੱਲ ਕਹਿ ਕੇ ਹਟਿਆ ਵਾਂ, ਚਾਰ ਬੰਦਿਆਂ 'ਚ ਵੀ ਬਹਿਣ ਖਲੋਣ ਵੀ ਹੈ ਵੇ ਇਹਦਾ, ਠੀਕ ਹੈ। ਤੂੰ ਉਹਦੀ ਵੀਡੀਓ ਜੇ ਬਣਾਉਣੀ ਹੋਏ ਤੂੰ ਉਹਨੂੰ ਕਹਿ ਵੀ ਵੀਰ ਜੀ ਮਾੜਾ ਜਿਹਾ ਸਿਰ ਢੱਕ ਲਓ, ਵੀ ਮੈਂ ਵੀਡੀਓ ਬਣਾਉਣੀ ਹੈ। ਇਹ ਦੋ ਸ਼ਬਦ ਆਖਣ ਨਾਲ ਤੇਰੀ ਇੱਜ਼ਤ ਨਹੀਂ ਸੀ ਉਤਰ ਚੱਲੀ, ਪਰ ਤੇਰੀ ਇੱਜ਼ਤ ਹੈ ਕਿੱਥੇ ਵੀ ਜਿਹੜੀ ਖਰਾਬ ਹੋ ਜਾਣੀ ਸੀ।
ਪੀੜ ਸੋ ਕਿਉਂ
ਉਹ ਨਵੀਂ ਕਿਹਨੇ ਸਿੱਖੀ ਸਿੱਖ ਤੁਸੀਂ ਉਹ ਕੀ?
ਆ ਲਓ, ਆ ਚਾਬੀ ਤੇ ਚੱਲਣ ਵਾਲਾ ਬਾਂਦਰ ਵੇਖ ਲਓ। ਪਹਿਲਾਂ ਵੀ ਇੱਕ ਕਲਿੱਪ ਤੁਹਾਨੂੰ ਇਹਦੀ ਵਿਖਾਈ ਸੀ ਤਾੜੀਆਂ ਮਾਰਦੇ ਦੀ। ਇਹ ਤੇ ਯਾਰ ਇਹਨੂੰ ਬਾਂਦਰ ਨਾ ਆਖੇ ਤੇ ਹੋਰ ਆਖੇ ਕੀ? ਐਵੇਂ ਕਿਵੇਂ ਕੋਈ ਕਰ ਸਕਦਾ ਹੈ? ਕੋਈ ਇੱਜ਼ਤ ਨਾਂ ਦੀ ਚੀਜ਼ ਹੀ ਕੋਈ ਨਹੀਂ ਕਿਸੇ ਦੀ। ਕਿਵੇਂ ਯਾਰ ਕੋਈ ਨੂੰਹ ਆਉਂਦੀ ਹੋਏ ਤੇ ਤਾੜੀਆਂ ਮਾਰ ਮਾਰ ਸੋ ਬਿਊਟੀਫੁਲ, ਸੋ ਕਿਊਟ ਕਰੇ, ਤੁਸੀਂ ਕਰ ਸਕਦੇ ਹੋ ਇਸ ਤਰ੍ਹਾਂ? ਜੇ ਤੁਹਾਡੀ ਵਾਈਫ ਨਾਲ ਕੋਈ ਤੁਹਾਡੇ ਫਾਦਰ ਸਾਹਿਬ ਇਸ ਤਰ੍ਹਾਂ ਕਰਨ ਤਾਂ ਤੁਹਾਨੂੰ ਅਜੀਬ ਨਾ ਲੱਗੇਗਾ? ਹਾਂ, ਹੁਣ ਕਈ ਆਖਣਗੇ ਵੀ ਇਹਨਾਂ ਦੇ ਘਰ ਦਾ ਮਾਹੌਲ ਬਹੁਤ ਵਧੀਆ ਹੈ, ਇਹ ਨੂੰਹ ਧੀ। ਮੰਨਣੇ ਆ ਇਹ ਗੱਲ, ਮਾਹੌਲ ਵਧੀਆ ਹੋਏਗਾ। ਇਹ ਮਾਹੌਲ ਜਿਹੜਾ ਨਾ ਸਿਰਫ ਪੈਸੇ ਜਿਹੜਾ ਉਹਨੂੰ ਕਮਾ ਕਮਾ ਕੇ ਦਿੰਦੀ ਹੈ ਨਾ, ਉਹਦੇ ਕਰਕੇ ਵਧੀਆ ਹੈ। ਤੁਸੀਂ ਇਹਨਾਂ ਦੀਆਂ ਵੀਡੀਓ ਵੇਖੋ, ਇਹ ਇਕੱਲਾ ਇਹਦੇ ਨਾਲ ਹੀ ਮਾਹੌਲ ਵਧੀਆ। ਹੋਰ ਜੀ ਤੇ ਵੀ ਘਰ ਦੇ ਵਿੱਚ ਵੱਸਦੇ ਪਏ ਨੇ, ਉਹਨਾਂ ਕਿਸੇ ਨਾਲ ਮਾਹੌਲ ਵਧੀਆ ਕੋਈ ਨਹੀਂ ਗਾ। ਇਸ ਗੱਲ ਦਾ ਵੀ ਸਬੂਤ ਤੁਹਾਨੂੰ ਮੈਂ ਅਗਲੀ ਕਲਿੱਪ 'ਚ ਦਵ- ਦੇਵਾਂਗਾ, ਵੇਖਿਓ ਤੁਸੀਂ। ਜਿਹੜਾ ਤੇ ਅੱਜ ਕੱਲ੍ਹ ਪਤਾ ਹੈ ਵੀ ਜਿਹਦੇ ਕੋਲ ਪੈਸਾ ਚੰਗਾ ਹੈ ਉਹਦੀ ਬੱਲੇ ਬੱਲੇ ਵੇ, ਦੂਜੇ ਸਾਰੇ ਥੱਲੇ ਥੱਲੇ ਨੇ। ਆ ਤੁਹਾਨੂੰ ਕਲਿੱਪ ਵਿਖਾਵਾਂਗਾ, ਉਹਦੇ ਵਿੱਚ ਵੇਖਿਓ ਜੇ ਇੰਦਰ ਤੇ ਕੀਰਤਨ ਨੇ ਕਿਵੇਂ ਘੁੱਟ ਘੁੱਟ ਜੱਫੀਆਂ ਪਾਉਣ ਡਿਆ ਤੇ ਨਾਲ ਇੱਕ ਹੋਰ ਜੀ ਜਿਹੜਾ ਰਿਸ਼ਤੇਦਾਰ ਲਾ ਲਓ ਜਾਂ ਧੀ ਏ ਇਹਦੀ ਖੁਰੇ, ਉਹ ਵੇਖ ਲਿਆ ਜੀ ਉਹਨੂੰ ਵਿਚਾਰੀ ਉਹਨੇ ਆਖ ਕੇ ਜੱਫੀ ਪਵਾਈ ਤੇ ਕੀ ਪਵਾਈ।
ਓ ਬੱਲੇ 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 ਬੱਲੇ, ਕੜੇ ਛੱਪ ਵਾਲੇ ਬੰਦੇ ਆ ਗਏ ਬਈ, ਕੜੇ ਛੱਪ ਵਾਲੇ।
ਸਤਿ ਸ਼੍ਰੀ ਅਕਾਲ ਡੈਡੀ ਜੀ, ਸਤਿ ਸ਼੍ਰੀ ਅਕਾਲ।
ਕੜੇ ਛਾਪ ਵਾਲੇ।
ਲੈ, ਡੈਡੀ ਕਹਿੰਦਾ ਉਹ ਡੈਡੀ ਤੂੰ ਹੀ ਨਾ ਲੈ ਲਈ।
ਲੈ ਲੈ, ਕਿੱਡਾ ਵੱਡਾ ਸਰਪ੍ਰਾਈਜ਼ ਲੈ ਕੇ ਆਈਆਂ।
ਹਾਂ, ਹੋਰ।
ਹੂੰ। ਲੈ ਮੈਨੂੰ ਜੱਫੀ ਵੀ ਨਹੀਂ ਪਾਈ ਜਿਹੜੀ ਲੈ।
ਹੁਣ ਇਹਨਾਂ ਕਲਿੱਪਾਂ ਤੋਂ ਹੀ ਤੁਸੀਂ ਹਿਸਾਬ ਲਾ ਲਓ, ਕੀਰਤ ਕੀਰਤ ਤੇ ਬਸ ਕੀਰਤ, ਹੋਰ ਕੋਈ ਦੂਜਾ ਬੰਦਾ ਹੈ ਨਹੀਂ। ਇੱਥੋਂ ਤੱਕ ਕਿ ਜਿਹੜਾ ਇੰਦਰ ਉਸ ਘਰ ਦਾ ਬੱਚਾ ਹੈ ਨਾ, ਉਹਦੀ ਵੀ ਉਨੀ ਵੈਲਿਊ ਕੋਈ ਨਹੀਂ ਹੈਗੀ ਹੈ, ਉਹਦੀ ਵੀ ਇੰਨੀ ਇੱਜ਼ਤ ਨਹੀਂ ਉਹ ਕਰ ਰਹੇ ਇਸ ਘਰ ਦੇ ਵਿੱਚ। ਕੀਰਤ ਦੀ ਇਸ ਕਰਕੇ ਕਰ ਰਹੇ ਨੇ ਕਿਉਂਕਿ ਉਹ ਏ ਟੀ ਐਮ ਹੈ ਇਹਨਾਂ ਦਾ। ਪਤਾ ਹੈ ਵੀ ਜੇ ਇਹਦੀ ਹਾਂ ਦੇ ਹਾਂ ਵਿੱਚ ਨਾ ਮਿਲਾਈ ਤੇ ਕੰਮ ਖਰਾਬ ਹੋ ਸਕਦਾ ਹੈ।
ਤੇ ਆਹ ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਨੇ, ਇਹਨਾਂ ਬੇਸ਼ਰਮਾਂ ਨੂੰ ਮੈਂ ਕਹਿਣਾ ਚਾਹੁੰਦਾ, ਯਾਰ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ ਜਦੋਂ ਕੋਈ ਆੜ੍ਹਤੀ 'ਤੇ ਜਾਂ ਕਿਤੇ ਹੋਰ, ਤੁਹਾਨੂੰ ਸ਼ਰਮ ਨਹੀਂ ਭੈਣ 'ਚ ਆਉਂਦੀ ਹੈਗੀ? ਮੰਨ ਲਓ ਕੋਈ ਚਾਰ ਬੰਦੇ ਬਾਜ਼ਾਰ 'ਚ ਇਕੱਠੇ ਖੜ੍ਹੇ ਹੋਣ, ਤੁਹਾਨੂੰ ਉੱਥੇ ਕੋਈ ਟੈਡੀ ਬੀਅਰ ਟੈਡੀ ਬੀਅਰ ਤੈਨੂੰ ਚਾਬੀ 'ਤੇ ਛੱਡਣ ਵਾਲਾ ਬਾਂਦਰ ਆਖੇ, ਤੇ ਤੈਨੂੰ ਭੈਣ ਚੋ ਉੱਥੇ ਮਰਨ ਨੂੰ ਥਾਂ ਨਾ ਮਿਲੇ। ਉਹ ਮਾੜੇ ਮੋਟੀ ਭੈਣ ਚੋ ਸ਼ਰਮ ਕਰ ਲਓ, ਪੈਸਾ ਹੀ ਕੁਛ ਨਹੀਂ ਹੁੰਦਾ ਹੈਗਾ, ਸਾਰਾ ਕੁਛ ਹੀ ਪੈਸਾ ਹੀ ਨਹੀਂ ਹੁੰਦਾ ਹੈਗਾ, ਠੀਕ ਹੈ ਨਾ? ਇੱਜ਼ਤ ਵੀ ਬੜੀ ਬੜੀ ਕੀ ਦੁਨੀਆ ਦੀ ਸਭ ਤੋਂ ਵੱਡੀ ਚੀਜ਼ ਹੀ ਇੱਜ਼ਤ ਹੈ। ਭੈਣ ਚੋਦੋ ਚਿੜੀਆ ਘਰ ਬਣਾਇਆ ਜੇ ਆਪਣੇ ਘਰ ਨੂੰ, ਇੱਕ ਵਾਰ ਜੁੱਤੀਆਂ ਦੀ ਘਾਟ ਹੈ ਤੁਹਾਨੂੰ। ਭੈਣ ਚੋਦਾ ਹੁਣ ਤੇ ਬੱਸ ਕਰ, ਹੁਣ ਤੇ ਹੋ ਗਏ ਨੇ ਭੈਣ ਚੋਦੋ ਬਾਂਦਰ ਕਿਰਲੇ ਖੇਡੀ ਲੱਗੇ ਜਾਂਦੇ ਹੋ। ਜੇ ਇਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਹੀ ਇਹ ਮਾਹੌਲ ਰਿਹਾ ਨਾ, ਤੇ ਆ ਦੋ ਮਹੀਨਿਆਂ ਤੱਕ ਵੇਖੀਏ ਗੋਦੀ 'ਚ ਨਾ ਇਹਨੇ ਖੜਾਇਆ ਇਹਨੂੰ, ਤੇ ਮੇਰਾ ਨਾਂ ਕੁਛ ਨਹੀਂ ਕਰਨ ਜੋਗੇ ਰਹਿਣਾ ਹੈਗਾ, ਕਿਉਂਕਿ ਜੇ ਡੱਕੇਗਾ ਤੇ ਅੱਗੋਂ ਜੁੱਤੀਆਂ ਟੁੱਕਣਗੀਆਂ ਵੀ ਕਿਉਂ ਡੱਕਦਾ ਪਿਆ, ਵੀਡੀਓ ਨਹੀਂ ਬਣਨੀ ਹੈਗੀ, ਵਿਊ ਨਹੀਂ ਆਉਣੇ ਹੈਗੇ, ਇੱਥੋਂ ਤੱਕ ਕੰਮ ਤੁਰ ਜਾਣਾ ਜੀ। ਠੀਕ ਹੈ, ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ, ਉਸ ਲਿੰਕ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। ਬਸ ਜਦੋਂ ਦੇ ਆ ਏ ਟੀ ਐਮ ਵਾਲੀ ਮਸ਼ੀਨ ਇਹਨਾਂ ਦੇ ਘਰ ਆਈ ਏ, ਬਸ ਉਦੋਂ ਦੇ ਇਹਨਾਂ ਦੇ ਲੱਛਣ ਜਿਹੜੇ ਨੇ ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ ਕੰਜਰਾਂ ਵਾਲੇ।